ਸਤਿ ਸ਼੍ਰੀ ਅਕਾਲ ਜੀ, ਖਿਲਨਦੀਪ CanAble Consultants ਤੋਂ। ਉਮੀਦ ਕਰਦਾ ਸਾਰੇ ਰਾਜ਼ੀ ਖੁਸ਼ੀ ਹੋਣਗੇ। ਅੱਜ ਤੁਹਾਡੇ ਰੂਬਰੂ ਹੋਏ ਆ ਜੀ ਨਿਊਜ਼ੀਲੈਂਡ ਬਾਰੇ। ਇੱਕ ਬੜੀ ਵੱਡੀ ਖਬਰ ਆਈ ਹੈ ਜੀ ਨਿਊਜ਼ੀਲੈਂਡ ਤੋਂ। ਨਿਊਜ਼ੀਲੈਂਡ ਦੇ ਵਿੱਚ ਹੁਣ ਜਿਹੜੇ funds ਨੇ, ਉਹ ਸਿਰਫ 3 ਮਹੀਨੇ ਪੁਰਾਣੇ ਸ਼ੋਅ ਕਰਨੇ ਨੇ ਤੇ ਨਿਊਜ਼ੀਲੈਂਡ ਦੇ ਵੀਜ਼ਾਸ ਤੇ ਜਿਹੜੀ ਨਿਊਜ਼ੀਲੈਂਡ ਦੀ ਡਿਮਾਂਡ ਆ, ਉਹ ਡੇ ਬਾਈ ਡੇ ਅਪ ਜਾ ਰਹੀ ਹੈ, ਕਿਉਂਕਿ ਆਸਟ੍ਰੇਲੀਆ ਪੰਜਾਬ ਬੋਰਡ ਲੈ ਨਹੀਂ ਰਿਹਾ ਤੇ ਨਿਊਜ਼ੀਲੈਂਡ ਦੇ ਵਿੱਚ ਪੰਜਾਬ ਬੋਰਡ ਦੇ ਸਟੂਡੈਂਟ ਜਿਨ੍ਹਾਂ ਨੇ 12ਵੀਂ ਕੀਤੀ ਹੈ, ਸਾਰੇ ਐਕਸੈਪਟੇਬਲ ਨੇ। ਹਰ ਤਰੀਕੇ ਦਾ ਕੋਰਸ ਨਿਊਜ਼ੀਲੈਂਡ ਦੇ ਵਿੱਚ ਅਵੇਲੇਬਲ ਹੈ, ਚਾਹੇ ਕੋਈ ਆਰਟਸ Background ਦਾ ਹੈ, ਕਾਮਰਸ ਦਾ ਹੈ, ਸਾਇੰਸ ਦਾ ਹੈ, ਮੈਡੀਕਲ, ਨਾਨ ਮੈਡੀਕਲ, ਸਾਰੇ Courses Available ਨੇ। ਤੇ funds ਵੀ ਜਿਹੜੇ ਨੇ ਕੋਈ ਜ਼ਿਆਦਾ ਨਹੀਂ ਸ਼ੋਅ ਕਰਨੇ, ਤਕਰੀਬਨ 20-22 ਲੱਖ ਰੁਪਈਆ ਆਪਾਂ ਫੰਡ ਸ਼ੋਅ ਕਰਨਾ 3 ਮਹੀਨੇ ਪੁਰਾਣਾ। ਤੇ Work permit ਜਿਹੜੇ ਨਿਊਜ਼ੀਲੈਂਡ ਦੇ ਵਿੱਚ ਆਫਟਰ ਸਟੱਡੀਜ਼ ਨੇ, ਬਹੁਤ ਹੀ ਪ੍ਰੋਮਿਸਿੰਗ ਕਰਤੇ ਹੈ ਜੀ। ਬੈਚਲਰਸ ਡਿਗਰੀ ਤੋਂ ਬਾਅਦ 3 ਸਾਲ ਦਾ Work permit ਮਿਲ ਰਿਹਾ ਹੈ, 1.5 ਸਾਲ ਦੀ ਮਾਸਟਰਸ ਤੋਂ ਬਾਅਦ 3 ਸਾਲ ਦਾ Work permit ਮਿਲ ਰਿਹਾ ਹੈ। ਜਿਹੜੇ ਬੱਚਿਆਂ ਨੇ ਇੱਥੇ ਆਲਰੇਡੀ ਮਾਸਟਰਸ ਕੀਤੀ ਹੋਈ ਹੈ, ਉਹਨਾਂ ਨੂੰ ਕੈਨੇਡਾ ਤੇ ਆਸਟ੍ਰੇਲੀਆ ਦੇ ਵਿੱਚ ਵੀਜ਼ਾ ਲੈਣ 'ਚ ਬੜੀ ਦਿੱਕਤ ਆਉਂਦੀ ਹੈ, ਬਟ ਨਿਊਜ਼ੀਲੈਂਡ ਦੇ ਵਿੱਚ ਐਸੀ ਕੋਈ ਪ੍ਰੋਬਲਮ ਨਹੀਂ। ਜਿਹੜੇ ਬੱਚਿਆਂ ਨੇ ਇੱਥੇ MBA ਜਾਂ ਕੋਈ ਵੀ ਮਾਸਟਰਸ MA ਕੀਤੀ ਹੋਈ ਹੈ ਜਾਂ MCA ਕੀਤੀ ਹੋਈ ਹੈ, MCom ਕੀਤੀ ਹੋਈ ਹੈ, ਉਹ ਵੀ ਨਿਊਜ਼ੀਲੈਂਡ Apply ਕਰ ਸਕਦੇ ਨੇ ਤੇ ਨਾਲ ਉਹਨਾਂ ਦੇ ਸਪਾਊਸ ਵੀ ਨਾਲ ਹੀ ਜਾ ਸਕਦੇ ਨੇ। ਵਧੇਰੇ ਜਾਣਕਾਰੀ ਲਈ ਸਾਡੇ ਨੀਚੇ ਨੰਬਰ ਫਲੈਸ਼ ਹੋ ਰਹੇ ਨੇ, ਸਾਡੀ ਟੀਮ ਨਾਲ ਹੁਣੇ ਰਾਬਤਾ ਕਾਇਮ ਕਰਕੇ ਆਪਣੇ ਨਿਊਜ਼ੀਲੈਂਡ ਜਾਣ ਦਾ ਸੁਪਨਾ ਸਾਕਾਰ ਕਰੋ।